ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਣਜੀਤ ਐਵਨਿਊ ਸੀ ਬਲਾਕ ਦੇ ਵਿੱਚ ਸਵੇਰੇ ਸੈਰ ਕਰਦਿਆਂ ਇਹ ਭਾਈ ਸਾਹਿਬ ਜਿਹੜੇ ਨੇ, ਇਹਨਾਂ ਨੂੰ ਗੁਰਬਾਣੀ ਦੀਆਂ 10 ਸੈਂਚੀਆਂ ਅਰਥਾਂ ਸਮੇਤ ਸਾਹਿਬ ਸਿੰਘ ਦੇ ਜਿਹੜੇ ਟੀਕੇ ਨੇ, ਉਹ ਮਿਲੇ ਕੂੜੇ ਦੇ ਢੇਰ ਦੇ ਵਿੱਚੋਂ। ਕੂੜੇ ਦੇ ਢੇਰ ਦੇ ਵਿੱਚ ਸੁੱਟੇ ਹੋਏ ਸੀ ਇਦਾਂ ਹੀ। ਤੇ ਇਹ ਸੈਰ ਕਰਦਿਆਂ ਇਹਨਾਂ ਨੇ ਦਰਸ਼ਨ ਹੋਏ, ਦੇਖੇ ਤੇ ਇਹਨਾਂ ਨੇ ਉਸੇ ਵੇਲੇ ਹੀ ਲਾਗੇ ਲਾਗੇ ਜਿਹੜੇ ਕੋਈ ਭੈਣ ਭਰਾ ਸੀ, ਨਾਲੇ ਸਾਡੇ ਸਿੰਘ ਸੀ, ਇਹਨਾਂ ਨੂੰ ਦੱਸਿਆ ਤੇ ਉੱਥੋਂ ਪੋਥੀਆਂ ਜਿਹੜੀਆਂ ਨੇ ਚੱਕ ਕੇ ਤੇ ਨੇੜੇ ਗੁਰੂ ਘਰ ਸੁਭਾਇਮਾਨ ਕੀਤੀਆਂ ਨੇ। ਫਿਲਹਾਲ ਸੰਬੰਧਿਤ ਜਿਹੜਾ ਥਾਣਾ ਵਾ ਇੱਥੇ, ਉੱਥੇ ਥਾਣੇ ਜਿਹੜਾ ਵਾ ਉਹ ਇੱਥੇ ਇਨਫੋਰਮ ਕੀਤਾ ਸੀ, ਆਏ ਆ ਇੱਥੇ ਤੇ ਉੱਥੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰੇ, ਸੀਸੀਟੀਵੀ ਲੱਗੇ ਨੇ ਕੈਮਰੇ, ਵੀ ਕੌਣ ਸੁੱਟ ਕੇ ਗਿਆ ਵਾ। ਤੇ ਗੱਡੀ ਸ਼ੱਕ ਦੇ ਘੇਰੇ ਵਿੱਚ ਆ, ਉਹਦੇ ਬਾਰੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰ ਰਿਹਾ। ਪਰ ਸਾਡਾ ਬੇੜਾ ਗਰਕ ਹੋ ਗਿਆ ਵਾ ਸਾਡਾ ਲੋਕਾਂ ਦਾ, ਪਤਾ ਨਹੀਂ ਕਿਉਂ, ਕਿਹੜੀ ਖਾਤਰ ਇਹ ਕਰਤੂਤਾਂ ਹੋ ਰਹੀਆਂ ਨੇ। ਤੇ ਇਹ ਤਾਂ ਸ਼ਰੇਆਮ ਪਤਾ ਲੱਗਦਾ ਵੀ ਜਾਣ ਬੁੱਝ ਕੇ, ਕਿਉਂਕਿ ਸਾਰੀਆਂ ਪੋਥੀਆਂ ਸੈਂਚੀਆਂ ਜਿਹੜੀਆਂ ਨੇ ਬਿਲਕੁਲ ਨਵੀਆਂ ਨੇ, ਕੋਈ ਖੰਡਤ ਨਹੀਂ, ਕੋਈ ਬਿਰਧ ਨਹੀਂ ਆ। ਕਿਉਂਕਿ ਬਹੁਤੇ ਲੋਕ ਇਹ ਕਹਿੰਦੇ ਵੀ ਬਿਰਧ ਹੋ ਗਈਆਂ ਤੇ ਤਾਂ ਲੋਕਾਂ ਦਾ ਦਿਮਾਗ ਨਹੀਂ ਕੰਮ ਕਰਦਾ ਤੇ ਉਹ ਸੁੱਟ ਜਾਂਦੇ ਆ। ਪਰ ਇਹ ਤਾਂ ਵੱਡੇ ਬੇੜੇ ਗਰਕ ਕਰਨ ਵਾਲੀ ਗੱਲ ਹੈ ਨਾ ਵੀ ਜੇ ਬਿਰਧ ਵੀ ਹੋ ਗਈਆਂ ਨੇ ਤੇ ਗੁਰੂ ਘਰ ਬਚਾਓ ਸਤਿਕਾਰ ਕਰਦੇ ਹੋ, ਜਾਂ ਸ਼ਰਾਰਤਾਂ ਹੁੰਦੀਆਂ ਨੇ, ਕੁਝ ਲੋਕਾਂ ਵੱਲੋਂ ਕੀਤੀਆਂ ਵੀ ਗਈਆਂ ਨੇ। ਫਿਰੋਜ਼ਪੁਰ ਦੇ ਵਿੱਚ ਘਟਨਾ ਹੋਈ ਸੀਗੀ ਵੀ ਇਹ ਇੱਕ ਪਰਿਵਾਰ ਈਸਾਈ ਧਰਮ ਦੇ ਵਿੱਚ ਤਬਦੀਲ ਹੋਇਆ ਤੇ ਉਹ ਤਬਦੀਲ ਹੋਣ ਤੋਂ ਬਾਅਦ ਉਹਨੂੰ ਪਾਸਟਰ ਨੇ ਗੱਲ ਕਹੀ ਵੀ ਤੁਹਾਡੇ ਘਰ ਜਿੰਨੀਆਂ ਗੁਰਬਾਣੀ ਦੀਆਂ ਪੋਥੀਆਂ ਤੇ ਫੋਟੋਆਂ ਨੇ, ਉਹ ਆਪਣੇ ਘਰੋਂ ਬਾਹਰ ਕੱਢ ਦਿਓ। ਉਹਨੇ ਤੋੜੇ 'ਚ ਪਾ ਕੇ ਤੇ ਕੂੜੇ ਸੁੱਟੀਆਂ ਸੀ, ਫੜੀਆਂ ਗਈਆਂ ਸੀ।
ਇਹ ਸਿੱਧਾ ਹੀ ਕਹਿੰਦੇ ਸੁੱਟੀਆਂ ਗਈਆਂ ਨਾ।
ਤੇ ਇਹ ਵੀ ਜਿਹੜਾ ਵਾ ਉੱਥੇ ਤੋੜੇ 'ਚ ਨਹੀਂ ਪਾਈਆਂ, ਕਿਸੇ 'ਚ ਲਪੇਟੀਆਂ ਨਹੀਂ, ਐਂ ਹੀ ਸੁੱਟੀਆਂ ਹੋਈਆਂ ਸੀਗੀਆਂ। ਸੋ ਇਹ ਭਾਈ ਸਾਹਿਬ ਨੇ ਉੱਥੋਂ ਬਰਾਮਦ ਕਰਕੇ ਸਾਨੂੰ ਦੱਸਿਆ, ਅਸੀਂ ਪਹੁੰਚੇ ਹਾਂ, ਦੇਖਦੇ ਹਾਂ ਕਿ ਪਰ ਪੁਲਿਸ ਜਿਹੜੀ ਉਹ ਕੀ ਕਾਰਵਾਈ ਕਰਦੀ ਹੈ।
ਬੇਅਦਬੀ ਕੀਤੀ ਹੈ।
ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਣਜੀਤ ਐਵਨਿਊ ਸੀ ਬਲਾਕ ਦੇ ਵਿੱਚ ਸਵੇਰੇ ਸੈਰ ਕਰਦਿਆਂ ਇਹ ਭਾਈ ਸਾਹਿਬ ਜਿਹੜੇ ਨੇ, ਇਹਨਾਂ ਨੂੰ ਗੁਰਬਾਣੀ ਦੀਆਂ 10 ਸੈਂਚੀਆਂ ਅਰਥਾਂ ਸਮੇਤ ਸਾਹਿਬ ਸਿੰਘ ਦੇ ਜਿਹੜੇ ਟੀਕੇ ਨੇ, ਉਹ ਮਿਲੇ ਕੂੜੇ ਦੇ ਢੇਰ ਦੇ ਵਿੱਚੋਂ। ਕੂੜੇ ਦੇ ਢੇਰ ਦੇ ਵਿੱਚ ਸੁੱਟੇ ਹੋਏ ਸੀ ਇਦਾਂ ਹੀ। ਤੇ ਇਹ ਸੈਰ ਕਰਦਿਆਂ ਇਹਨਾਂ ਨੇ ਦਰਸ਼ਨ ਹੋਏ, ਦੇਖੇ ਤੇ ਇਹਨਾਂ ਨੇ ਉਸੇ ਵੇਲੇ ਹੀ ਲਾਗੇ ਲਾਗੇ ਜਿਹੜੇ ਕੋਈ ਭੈਣ ਭਰਾ ਸੀ, ਨਾਲੇ ਸਾਡੇ ਸਿੰਘ ਸੀ, ਇਹਨਾਂ ਨੂੰ ਦੱਸਿਆ ਤੇ ਉੱਥੋਂ ਪੋਥੀਆਂ ਜਿਹੜੀਆਂ ਨੇ ਚੱਕ ਕੇ ਤੇ ਨੇੜੇ ਗੁਰੂ ਘਰ ਸੁਭਾਇਮਾਨ ਕੀਤੀਆਂ ਨੇ। ਫਿਲਹਾਲ ਸੰਬੰਧਿਤ ਜਿਹੜਾ ਥਾਣਾ ਵਾ ਇੱਥੇ, ਉੱਥੇ ਥਾਣੇ ਜਿਹੜਾ ਵਾ ਉਹ ਇੱਥੇ ਇਨਫੋਰਮ ਕੀਤਾ ਸੀ, ਆਏ ਆ ਇੱਥੇ ਤੇ ਉੱਥੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰੇ, ਸੀਸੀਟੀਵੀ ਲੱਗੇ ਨੇ ਕੈਮਰੇ, ਵੀ ਕੌਣ ਸੁੱਟ ਕੇ ਗਿਆ ਵਾ। ਤੇ ਗੱਡੀ ਸ਼ੱਕ ਦੇ ਘੇਰੇ ਵਿੱਚ ਆ, ਉਹਦੇ ਬਾਰੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰ ਰਿਹਾ। ਪਰ ਸਾਡਾ ਬੇੜਾ ਗਰਕ ਹੋ ਗਿਆ ਵਾ ਸਾਡਾ ਲੋਕਾਂ ਦਾ, ਪਤਾ ਨਹੀਂ ਕਿਉਂ, ਕਿਹੜੀ ਖਾਤਰ ਇਹ ਕਰਤੂਤਾਂ ਹੋ ਰਹੀਆਂ ਨੇ। ਤੇ ਇਹ ਤਾਂ ਸ਼ਰੇਆਮ ਪਤਾ ਲੱਗਦਾ ਵੀ ਜਾਣ ਬੁੱਝ ਕੇ, ਕਿਉਂਕਿ ਸਾਰੀਆਂ ਪੋਥੀਆਂ ਸੈਂਚੀਆਂ ਜਿਹੜੀਆਂ ਨੇ ਬਿਲਕੁਲ ਨਵੀਆਂ ਨੇ, ਕੋਈ ਖੰਡਤ ਨਹੀਂ, ਕੋਈ ਬਿਰਧ ਨਹੀਂ ਆ। ਕਿਉਂਕਿ ਬਹੁਤੇ ਲੋਕ ਇਹ ਕਹਿੰਦੇ ਵੀ ਬਿਰਧ ਹੋ ਗਈਆਂ ਤੇ ਤਾਂ ਲੋਕਾਂ ਦਾ ਦਿਮਾਗ ਨਹੀਂ ਕੰਮ ਕਰਦਾ ਤੇ ਉਹ ਸੁੱਟ ਜਾਂਦੇ ਆ। ਪਰ ਇਹ ਤਾਂ ਵੱਡੇ ਬੇੜੇ ਗਰਕ ਕਰਨ ਵਾਲੀ ਗੱਲ ਹੈ ਨਾ ਵੀ ਜੇ ਬਿਰਧ ਵੀ ਹੋ ਗਈਆਂ ਨੇ ਤੇ ਗੁਰੂ ਘਰ ਬਚਾਓ ਸਤਿਕਾਰ ਕਰਦੇ ਹੋ, ਜਾਂ ਸ਼ਰਾਰਤਾਂ ਹੁੰਦੀਆਂ ਨੇ, ਕੁਝ ਲੋਕਾਂ ਵੱਲੋਂ ਕੀਤੀਆਂ ਵੀ ਗਈਆਂ ਨੇ। ਫਿਰੋਜ਼ਪੁਰ ਦੇ ਵਿੱਚ ਘਟਨਾ ਹੋਈ ਸੀਗੀ ਵੀ ਇਹ ਇੱਕ ਪਰਿਵਾਰ ਈਸਾਈ ਧਰਮ ਦੇ ਵਿੱਚ ਤਬਦੀਲ ਹੋਇਆ ਤੇ ਉਹ ਤਬਦੀਲ ਹੋਣ ਤੋਂ ਬਾਅਦ ਉਹਨੂੰ ਪਾਸਟਰ ਨੇ ਗੱਲ ਕਹੀ ਵੀ ਤੁਹਾਡੇ ਘਰ ਜਿੰਨੀਆਂ ਗੁਰਬਾਣੀ ਦੀਆਂ ਪੋਥੀਆਂ ਤੇ ਫੋਟੋਆਂ ਨੇ, ਉਹ ਆਪਣੇ ਘਰੋਂ ਬਾਹਰ ਕੱਢ ਦਿਓ। ਉਹਨੇ ਤੋੜੇ 'ਚ ਪਾ ਕੇ ਤੇ ਕੂੜੇ ਸੁੱਟੀਆਂ ਸੀ, ਫੜੀਆਂ ਗਈਆਂ ਸੀ।
ਇਹ ਸਿੱਧਾ ਹੀ ਕਹਿੰਦੇ ਸੁੱਟੀਆਂ ਗਈਆਂ ਨਾ।
ਤੇ ਇਹ ਵੀ ਜਿਹੜਾ ਵਾ ਉੱਥੇ ਤੋੜੇ 'ਚ ਨਹੀਂ ਪਾਈਆਂ, ਕਿਸੇ 'ਚ ਲਪੇਟੀਆਂ ਨਹੀਂ, ਐਂ ਹੀ ਸੁੱਟੀਆਂ ਹੋਈਆਂ ਸੀਗੀਆਂ। ਸੋ ਇਹ ਭਾਈ ਸਾਹਿਬ ਨੇ ਉੱਥੋਂ ਬਰਾਮਦ ਕਰਕੇ ਸਾਨੂੰ ਦੱਸਿਆ, ਅਸੀਂ ਪਹੁੰਚੇ ਹਾਂ, ਦੇਖਦੇ ਹਾਂ ਕਿ ਪਰ ਪੁਲਿਸ ਜਿਹੜੀ ਉਹ ਕੀ ਕਾਰਵਾਈ ਕਰਦੀ ਹੈ।
ਬੇਅਦਬੀ ਕੀਤੀ ਹੈ।